ਲੌਂਗ ਦਾ ਲਿਸ਼ਕਾਰਾ, ਲੌਂਗ ਦਾ ਲਿਸ਼ਕਾਰਾ।
ਲਓ ਜੀ, ਅੱਜ ਤਾਂ ਬੜੇ ਮੂਡ 'ਚ ਹੋ, ਕਿਆ ਬਾਤ ਹੈ। ਪ੍ਰੋਗਰਾਮ ਨਹੀਂ ਕਰਨਾ ਅੱਜ?
ਕਰਨਾ ਜੀ, ਪਰ ਹੈ ਹੀ ਲੌਂਗ ਦੇ ਉੱਤੇ, ਤਾਂ ਮੈਂ ਕੀ ਕਰਾਂ?
ਅੱਛਾ, ਵਾਹ ਜੀ ਵਾਹ, ਲਓ ਜੀ ਲਓ। ਤੇ ਫਿਰ ਜੀ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ, ਤੁਹਾਡਾ ਸਭ ਦਾ welcome ਹੈ ਜੀ doctor Harshinder Kaur Patiala YouTube channel ਤੇ। ਤੇ ਜੀ ਹਰਸ਼ਿੰਦਰ ਨੇ ਤਾਂ ਅੱਜ ਗਾ ਕੇ ਹੀ ਦੱਸਤਾ। ਤੇ ਲਓ ਜੀ, ਅਸੀਂ ਗੱਲ ਕਰਨ ਲੱਗੇ ਹਾਂ ਲੌਂਗ, clove ਕਹਿੰਦੇ ਨੇ ਅੰਗਰੇਜ਼ੀ 'ਚ, ਤੇ ਇਸ ਨੂੰ ਕਿਹਾ ਜਾਂਦਾ ਜੀ ਸਪਾਈਸ ਆਫ ਲਾਈਫ। ਤੇ ਇਸ ਨੇ ਨਾ ਸਾਡੇ ਦੇਸ਼ ਲਈ ਪਾਇਆ ਜੀ ਬਹੁਤ ਸਿਆਪਾ। ਜਿਹੜੇ ਸੀ ਨਾ ਪੋਰਚੁਗੀਜ਼ ਤੇ ਸਪੈਨਿਸ਼ ਤੇ ਫਰੈਂਚ ਤੇ ਅੰਗਰੇਜ਼, ਉਹ ਇਹੀ ਸਪਾਈਸਿਸ ਲਈ ਇੰਡੀਆ 'ਚ ਵੜਦੇ ਸੀ। ਸਦੀਆਂ ਤੋਂ ਇੰਡੀਆ ਨੂੰ ਸਪਾਈਸਿਸ ਲਈ ਜਾਣਿਆ ਜਾਂਦਾ।
ਗੁਲਾਮ ਬਣਾਤਾ ਯਾਨੀ।
ਤੇ ਗੋਆ, ਕੇਰਲਾ, ਉਧਰਲਾ ਏਰੀਆ। ਤੇ ਸਭ ਤੋਂ ਪਹਿਲਾਂ ਦੇਖੋ ਜੀ, ਇਹਨਾਂ ਅੰਗਰੇਜ਼ਾਂ ਤੋਂ ਪਹਿਲਾਂ ਵੀ ਭਾਰਤ ਦਾ ਟ੍ਰੇਡ ਨਾ ਇਹ ਅਰਬ ਕੰਟਰੀਜ਼ ਦੇ ਨਾਲ ਇਹ ਸਪਾਈਸਿਸ ਨਾਲ ਰਿਹਾ।
ਸੋ ਇਹਨੂੰ ਤਾਂ ਪਰ ਗੱਲ ਇਹ ਹੈ, ਸਪਾਈਸ ਆਫ ਲਾਈਫ ਕਿਹਾ ਜਾਂਦਾ ਨਾ।
ਲੇਕਿਨ ਬਿਲਕੁਲ। ਤੇ ਕਿਉਂ ਕਿਹਾ ਜਾਂਦਾ ਜੀ ਕਿ ਦੋ ਵੱਡੀਆਂ ਬਿਮਾਰੀਆਂ, ਇੱਕ ਸ਼ੂਗਰ ਤੇ ਇੱਕ ਦਿਲ ਦਾ ਰੋਗ, ਇਹ ਦੋਨਾਂ ਲਈ ਬਿਹਤਰੀਨ ਇਸ ਨੂੰ ਮੰਨਿਆ ਗਿਆ ਹੈ। ਤੇ ਹਰਸ਼ਿੰਦਰ ਜੀ, ਪੁਰਾਣੇ ਜ਼ਮਾਨੇ ਤੋਂ, ਸਦੀਆਂ ਤੋਂ, ਬਚਪਨ ਤੋਂ ਦੰਦ 'ਚ ਦਰਦ ਹੋਏ ਤੇ ਪਹਿਲੀ ਚੀਜ਼ ਇਹ ਹੈ ਜੀ ਕਿ clove ਆਇਲ ਲਾ ਲਓ ਜਾਂ ਇੱਕ ਮੂੰਹ 'ਚ ਚਿੱਥ ਲਓ, ਤੇ ਜੇ ਮੂੰਹ 'ਚ ਬਦਬੂ ਆਉਂਦੀ ਹੈ ਤਾਂ ਵੀ ਲਓ। ਤੇ ਹੁਣ ਤੁਸੀਂ ਲੌਂਗ ਤੇ ਅੱਜ ਕਿਹੜਾ ਪ੍ਰੋਗਰਾਮ ਕਰਨ ਲੱਗੇ ਹੋ? ਅੱਜ ਅੱਜ ਇਹ ਹੈਗਾ ਜੀ ਇੱਕ ਫਲਾਰ ਹੁੰਦਾ, ਸੁੱਕਿਆ ਹੋਇਆ ਫੁੱਲ, ਉਹਦੀ ਬੱਡ ਹੈ ਇਹ, ਬਸ ਐਨੀ ਜੀ ਗੱਲ ਹੈ।
ਪਹਿਲਾਂ ਇਹ ਦੱਸ ਦਿਓ ਜੀ, ਇਹ ਹੈ ਕੀ? ਬਿਲਕੁਲ ਜੀ, ਬਿਲਕੁਲ ਜੀ। ਦੇਖੋ ਜੀ, ਇਹਦੇ ਚ ਕਹਿੰਦੇ ਨੇ ਜੀ vitamin, flavonoid, minerals, beta carotene, ਯਾਨੀ ਆਕਸੀਡੇਟਿਵ ਸਟ੍ਰੈਸ ਨੂੰ ਘਟਾਉਣ ਲਈ ਢੇਰਾਂ ਦੇ ਢੇਰ ਚੀਜ਼ਾਂ ਇਸ ਚ ਭਰੀਆਂ ਪਈਆਂ। ਤੇ ਫਿਰ ਜੀ ਮੈਂ ਰੱਤੀ ਕਿਤੇ ਜਿਹੜੇ ਖੋਜਾਂ ਦੇ ਉੱਤੇ ਆਧਾਰਿਤ, ਦੇਖੋ ਜੀ ਪਹਿਲਾਂ ਹੀ ਦੱਸ ਦਈਏ, ਖੋਜਾਂ ਦੇ ਉੱਤੇ ਆਧਾਰਿਤ ਜੇ ਸਾਨੂੰ ਦੋ ਕੁ ਸੱਜਣਾ ਨੇ ਕਿਹਾ ਕਿ ਪਹਿਲਾਂ ਜਸਬੀਰ ਮਾਨ ਜੀ ਦਾ ਧੰਨਵਾਦ ਕਰ ਦਈਏ, ਉਹਨਾਂ ਦਾ ਧੰਨਵਾਦ, ਤੇ ਉਹਨਾਂ ਦੇ ਨਾਲ ਦਲਬੀਰ ਢਿੱਲੋਂ ਜੀ ਦਾ, ਤੇ ਫਿਰ ਰਈਏ ਤੋਂ ਸਾਡੀ ਭੈਣ ਦਾ, ਫਿਰ ਜਗਦੀਸ਼ ਕੌਰ ਮਾਨ ਜੀ ਦਾ, ਤੇ ਹੋਰ ਢੇਰ ਸਾਰੇ ਨੇ ਜੀ ਜਿਨ੍ਹਾਂ ਦੇ ਲਗਾਤਾਰ ਸੁਨੇਹੇ ਆਏ ਜੀ, ਸਾਡਾ ਨਾਮ ਨਹੀਂ ਲੈਂਦੇ, ਖਿਮਾ ਜਿਨ੍ਹਾਂ ਦਾ ਰਹਿ ਗਿਆ ਹੋਵੇ, ਕਿਉਂਕਿ ਪ੍ਰੋਗਰਾਮ ਹੀ ਮੁੱਕ ਜਾਣਾ, ਇੰਨੇ ਤੁਹਾਡੇ ਸੁਨੇਹੇ ਨੇ।
ਹੂੰ ਬਿਲਕੁਲ, ਹਾਂ ਬਿਲਕੁਲ ਜੀ। ਜਗਦੀ ਜਗਦੀਸ਼ ਕੌਰ ਮਾਨ ਹੈ ਜੀ, ਕੈਨੇਡਾ ਕੈਨੇਡਾ ਤੋਂ, ਹਾਂਜੀ।
ਸੋ ਸਾਰਿਆਂ ਨੂੰ ਰੱਬ ਕਰੇ ਤੁਹਾਨੂੰ ਤੰਦਰੁਸਤੀ ਬਖਸ਼ੇ, ਸਾਡੇ ਵੱਲੋਂ ਤਾਂ ਤੁਹਾਡੇ ਲਈ ਦੁਆਵਾਂ ਹੀ ਨੇ। ਤੇ ਆਪਾਂ ਤਾਂ ਜਾਣਕਾਰੀ ਨਹੀਂ ਦਿੱਤੀ ਜੀ, ਮੈਂ doctor Harshinder Kaur child specialist, ਤੇ ਮੇਰੇ ਹਮਸਫਰ ਨੇ
Doctor Gurpal Singh, medical specialist.
ਸਾਨੂੰ ਜੀ ਇਹ ਵੀ ਇੱਕ ਤਾਂ ਸੱਜਣ ਨੇ ਕਿਹਾ ਵੀ ਤੁਸੀਂ ਹੱਸਣਾ ਨਹੀਂ ਹੈ, ਪਰ ਅਸੀਂ ਫੇਰ ਵੀ ਹੱਸਣਾ, ਕਿਉਂਕਿ ਸਾਡਾ ਕੰਮ ਹੈ ਖੁਸ਼ੀ ਵੰਡਣਾ। ਸਾਡਾ ਮਕਸਦ ਸੀ ਕਿ ਜੇ ਖੁਸ਼ੀਆਂ ਖੇੜੇ ਸਾਰੇ ਦਿਨ ਦੇ ਤਣਾਅ ਦੇ ਵਿੱਚੋਂ ਜੇ ਦੋ ਪਲ ਤੁਸੀਂ ਵੀ ਇਸੇ ਤਰ੍ਹਾਂ, ਕਿਉਂਕਿ ਸਾਡੀ ਜ਼ਿੰਦਗੀ ਵੀ ਇਹ ਨਾ ਸਮਝਿਓ, ਬਹੁਤ ਸਾਰੇ ਗਮ ਹੁੰਦੇ ਨੇ ਜੋ ਹਾਸਿਆਂ ਪਿੱਛੇ ਵੀ ਲੁਕਦੇ ਨੇ। ਸਵੇਰ ਤੋਂ ਸ਼ਾਮ ਬਿਮਾਰ ਲੋਕਾਂ ਨੂੰ ਦੇਖਣਾ, ਬਹੁਤ ਸਾਰੀਆਂ ਮੌਤਾਂ ਦੇਖਣੀਆਂ ਸੌਖਾ ਨਹੀਂ ਹੁੰਦਾ ਕਿਸੇ ਡਾਕਟਰ ਲਈ, ਤੇ ਇਹ ਮੁਸਕਾਨ ਲਿਆਉਣੀ ਕਈ ਵਾਰ ਸੱਚਮੁੱਚ ਔਖੀ ਹੁੰਦੀ ਜੇ, ਪਰ ਤੁਹਾਡੇ ਮਨਾਂ ਤੱਕ ਇਹ ਖੁਸ਼ੀ ਪਹੁੰਚਾ ਸਕੀਏ, ਸਾਡਾ ਮਕਸਦ ਇੰਨਾ ਕੁ ਜੇ।
ਵੈਸੇ ਅਸੀਂ ਇੱਕ ਪ੍ਰੋਗਰਾਮ ਵੀ ਹਾਸੇ ਤੇ ਕੀਤਾ, ਰਿਕਾਰਡ ਕੀਤਾ, ਪਰ ਉਹਨੂੰ ਅਸੀਂ ਬ੍ਰੌਡਕਾਸਟ ਜ਼ਰੂਰ ਕਰਾਂਗੇ। ਤੁਸੀਂ ਵੀ ਵੇਖਿਓ ਕਿ ਹਾਸੇ ਦਾ ਜ਼ਿੰਦਗੀ 'ਚ ਕੀ ਫਰਕ ਪੈਂਦਾ।
ਬਿਲਕੁਲ ਜੀ, ਦੇਖੋ ਇਹ ਪ੍ਰੋਗਰਾਮ ਵੀ ਫਿਰ ਅਲੱਗ-ਅਲੱਗ ਹਿੱਸਿਆਂ 'ਚ ਹੋਏਗਾ। ਪਹਿਲਾ ਹੋਏਗਾ ਜੀ ਇਹਦੇ ਫਾਇਦੇ ਕੀ ਨੇ ਖੋਜਾਂ ਦੇ ਉੱਤੇ ਕਿਉਂਕਿ ਆਧਾਰਿਤ ਹੈ, ਖੋਜਾਂ ਕੀ ਕਹਿੰਦੀਆਂ ਨੇ। ਫਿਰ ਇਹਨੂੰ ਖਾਣ ਦਾ ਢੰਗ ਕੀ ਹੈ, ਸਵੇਰੇ ਲੈਣਾ ਜਾਂ ਸ਼ਾਮ ਨੂੰ ਲੈਣਾ, ਕਿੰਨੀ ਮਾਤਰਾ 'ਚ ਲੈਣਾ ਤੇ ਵਾਧੂ ਕੀ ਨੁਕਸਾਨ ਕਰ ਸਕਦਾ। ਸੋ ਚਾਰ ਹਿੱਸਿਆਂ ਵਿੱਚ ਅਸੀਂ ਵੰਡ ਕੇ ਤੁਹਾਡੇ ਨਾਲ ਇਹ ਪ੍ਰੋਗਰਾਮ ਸਾਂਝਾ ਕਰਾਂਗੇ। ਪਹਿਲਾਂ ਦੱਸ ਦਿੰਦੇ ਹਾਂ ਜੀ, ਖੋਜ ਦੱਸਦੀ ਏ ਆਕਸੀਡੇਟਿਵ ਸਟ੍ਰੈਸ ਘਟਾਉਂਦਾ ਜੇ, ਇਹ ਸੋਜ਼ਿਸ਼ ਸਰੀਰ ਅੰਦਰਲੀ ਘਟਾ ਦਿੰਦਾ ਜੇ, ਇਹ ਈਵਨ ਬੈਕਟੀਰੀਆ ਤੇ ਫੰਗਸ ਜਦੋਂ ਹੋਈ ਹੋਵੇ ਉਹਦੇ ਨਾਲ ਖਾਣ ਨਾਲ ਉਹ ਵੀ ਬੜਾ ਤਗੜਾ ਐਂਟੀ ਇਨਫਲੇਮੇਟਰੀ ਇਫੈਕਟ ਦਿਖਾਉਂਦਾ ਜੇ। ਢੇਰਾਂ ਦੀ ਢੇਰ ਵਿਟਾਮਿਨ ਸੀ ਭਰੀ ਪਈ ਜੇ। ਵਿਟਾਮਿਨ ਈ ਕਹਿੰਦੇ ਨੇ ਜੀ ਬਾਕੀ ਸਾਰੀਆਂ ਚੀਜ਼ਾਂ ਨਾਲੋਂ ਪੰਜ ਗੁਣਾ ਵੱਧ ਤਾਂ ਇਹਦੇ ਚ ਵਿਟਾਮਿਨ ਈ ਭਰੀ ਪਈ ਜੇ। ਸੋ ਈਵਨ ਜੀ ਜਿਹੜੇ ਟੈਸਟ ਕੀਤੇ ਗਏ ਲੈਬੋਰਟਰੀਆਂ 'ਚ ਕੈਂਸਰ ਸੈੱਲ ਨਾਲ, ਉਹਨਾਂ 'ਚ ਦੇਖਿਆ ਗਿਆ ਕਿ ਇਹ ਕੈਂਸਰ ਦੇ ਸੈੱਲਾਂ ਦਾ ਫੈਲਣਾ ਰਤਾ ਘਟਾ ਦਿੰਦਾ ਜੇ। ਸਪਸ਼ਟ ਕਰ ਦਈਏ, ਇਲਾਜ ਨਹੀਂ ਹੈ, ਇਲਾਜ ਦੇ ਨਾਲ ਲੈਣ ਵਾਲੀ ਚੀਜ਼ ਜੇ। ਫਿਰ ਜੀ ਇੱਥੋਂ ਤੱਕ ਮੰਨਿਆ ਗਿਆ ਕਿ ਸੈਕਸੁਅਲ ਡਰਾਈਵ ਵਧਾ ਦਿੰਦਾ ਜੇ। ਸੋ ਸਰੀਰਕ ਸੰਬੰਧ ਸੁਖਦ ਬਣਾਉਣ ਲਈ ਇਹਦਾ ਅਹਿਮ ਰੋਲ ਲੱਭਿਆ ਗਿਆ ਜੇ। ਮੂੰਹ ਦਾ ਬਦਬੂ ਤਾਂ ਆਪਾਂ ਨੂੰ ਪਤਾ ਹੀ ਜੇ, ਤੇ ਫਿਰ ਇਹ ਹਾਜ਼ਮਾ ਠੀਕ ਕਰਦਾ ਜੇ। ਗੁਰਪਾਲ ਜੀ, ਮੈਂ ਤੁਹਾਡੇ ਤੇ ਛੱਡਣਾ, ਮੋਸਕੀਟੋ ਰਿਪੈਲੈਂਟ ਕਿੱਡਾ ਤਗੜਾ ਅੱਜ ਕੱਲ ਤਾਂ ਹੁਣ ਬਣਨ ਲੱਗ ਗਿਆ, ਉਹ ਤੁਸੀਂ ਦੱਸਿਓ ਜੀ। ਪਰ ਜ਼ਖਮਾਂ ਦਾ ਭਰਨਾ ਇਹਦੇ ਨਾਲ ਬਹੁਤ ਵਧੀਆ ਦੇਖਿਆ ਗਿਆ। ਸਾਹ ਦੀਆਂ ਕਾਫੀ ਬਿਮਾਰੀਆਂ 'ਚ ਵੀ ਇਹ ਵਰਤਿਆ ਜਾਣ ਲੱਗ ਪਿਆ ਜੇ। ਮੈਨੂੰ ਲੱਗਦਾ ਕਿ ਮੋਸਕੀਟੋ ਰਿਪੈਲੈਂਟ ਦੱਸ ਦਿਓ ਜੋ ਹੁਣ ਤਗੜਾ ਬਣ ਰਿਹਾ।
ਬਿਲਕੁਲ ਜੀ, ਬੜਾ ਵਧੀਆ ਜਿਹਾ ਤਰੀਕਾ ਹੈਗਾ। ਤੁਸੀਂ ਲਓ ਜੀ ਇੱਕ ਪੈਨ, ਪੈਨ ਦੇ ਵਿੱਚ ਪਾ ਲਓ ਤਿੰਨ ਚਾਰ ਮੋਮਬੱਤੀਆਂ ਤੇ ਅੱਗ ਤੇ ਰੱਖੇ ਜੀ, ਉਹਨੂੰ ਪਿਘਲਾ ਲਓ ਤੇ ਜਿਹੜੀ ਉਹਦੇ ਵਿੱਚ ਬੱਤੀ ਹੈ ਉਹ ਬੱਤੀ ਕੱਢ ਕੇ ਪਰੇ ਰੱਖ ਲਓ। ਜਦੋਂ ਇਹ ਪਿਘਲ ਗਈ, ਤੁਸੀਂ ਜਿਹੜਾ ਸੰਤਰਾ ਖਾਇਆ, ਸੰਤਰਾ ਤਾਂ ਖਾ ਲਿਓ, ਉਹਦੀਆਂ ਔਰੇਂਜ ਪੀਲਸ ਚਾਰ ਪੰਜ ਤਾਂ ਉਹ ਵਿੱਚ ਪੀਲਸ ਪਾ ਦਿਓ ਤੇ ਦਸ ਕੁ ਉਹਦੇ 'ਚ ਪਾ ਦਿਓ ਲੌਂਗ ਤੇ ਇੱਕ ਗਲਾਸ 'ਚ ਪਾ ਲਓ। ਜਦੋਂ ਜੰਮਣ ਤੋਂ ਪਹਿਲਾਂ ਵਿੱਚ ਉਹਦੇ ਬੱਤੀ ਪਾ ਦਿਓ ਤਾਂ ਕਿ ਉਹ ਵਿੱਚ ਹੀ ਜੰਮ ਜੇ। ਤੇ ਜਦੋਂ ਪੂਰੀ ਬਣ ਜਾਏ ਜੀ ਕੈਂਡਲ, ਫਿਰ ਕੁਛ ਨਹੀਂ ਕਰਨਾ, ਆਪਣੇ ਕਮਰੇ 'ਚ ਰੱਖੋ ਤੇ ਉਹਨੂੰ ਲਾ ਦਿਓ ਜੀ ਬੱਤੀ ਨੂੰ ਅੱਗ, ਤੇ ਫੇਰ ਦੇਖੋ ਚਾਰੋਂ ਪਾਸੇ ਖੁਸ਼ਬੂ ਹੀ ਖੁਸ਼ਬੂ ਤੇ ਮੱਛਰ ਗਏ ਬਾਹਰ। ਸੋ ਮਲੇਰੀਆ ਤੇ ਡੈਂਗੀ ਦਾ ਬਚਣ ਦਾ ਇੱਕ ਵਧੀਆ ਤਰੀਕਾ। ਤੇ ਅੱਜ ਕੱਲ ਦੇ ਸੀਜ਼ਨ ਦੇ ਵਿੱਚ ਤਾਂ ਦੇਖੋ ਜੀ ਬੜਾ ਹਮਲਾ ਚੱਲ ਰਿਹਾ ਮੱਛਰਾਂ ਦਾ, ਤੇ ਇਹ ਸਾਰਿਆਂ ਨੂੰ ਹੁਣੇ ਸ਼ੁਰੂ ਕਰ ਦੇਣਾ ਚਾਹੀਦਾ ਹੈ।
ਦੇਖੋ ਜੀ, ਮੈਂ ਸ਼ੁਰੂ ਕਰਨ ਲੱਗੀ ਹਾਂ ਡਾਕਟਰ ਐਂਡਰਸਨ ਦੀ ਕੀਤੀ ਖੋਜ ਜੋ ਸਾਂਝੀ ਕਰਾਂਗੀ, ਜੋ ਛਪੀ, ਜਿਸ 'ਚ ਉਹਨਾਂ ਨੇ ਲੈਬੋਰਟਰੀ ਵਿੱਚ ਵੀ ਤੇ ਇਨਸਾਨਾਂ ਤੇ ਵੀ, ਦੋਨਾਂ ਤੇ ਖੋਜ ਕਰਕੇ ਜੋ ਤੱਥ ਕੱਢੇ ਉਹ ਸਨ ਜੀ ਕਿ ਉਹਨੇ ਖਾਸ ਤੌਰ ਤੇ ਕੀ ਕੀਤਾ ਜੀ ਕਿ ਚੁਸਤੀ ਉਹਨੇ ਇਹ ਮਾਰੀ ਜੀ ਕਿ ਦਾਲ ਚੀਨੀ ਨਾਲ ਰੱਖ ਲਈ ਤੇ ਨਾਲ ਲੌਂਗ। ਉਹਨੇ ਕਿਹਾ ਜੀ ਕੱਲੇ ਲੌਂਗ ਨਾਲੋਂ ਉਹਨੇ ਦੇਖਿਆ ਦਾਲ ਚੀਨੀ ਤੇ ਲੌਂਗ ਮਿਲਾ ਕੇ ਜਦੋਂ ਲਿਆ ਤਾਂ ਬਾ ਕਮਾਲ ਅਸਰ ਸੀ।
ਹੂੰ
ਸੋ ਉਹਨੇ ਦੇਖਿਆ ਜੀ ਕਿ ਇਨਸੂਲਿਨ ਦੀ ਦਾ ਅਸਰ ਵਧਾਣਾ, ਮੈਂ ਸਪਸ਼ਟ ਕਰ ਦਿਆਂ, ਡਾਕਟਰ ਸਾਹਿਬ ਸਗੋਂ ਜ਼ਿਆਦਾ ਵਧੀਆ ਦੱਸਣਗੇ ਮੈਡੀਸਿਨ ਚ, ਕਿ ਜਿਨ੍ਹਾਂ ਦੇ ਡਾਇਬਟੀਜ਼ ਟਾਈਪ ਟੂ ਚ ਵੈਸੇ ਹੀ ਇਨਸੂਲਿਨ ਤੇ ਵੱਧ ਹੈ, ਉਹ ਅਸਰ ਯਾਨੀ ਪਹਿਲਾਂ ਸ਼ੁਰੂਆਤੀ ਜਿਹੜਾ
ਹਾਂ, ਸ਼ੁਰੂ ਦੇ ਸਟੇਜਾਂ ਵਿੱਚ ਤਾਂ ਦੇਖੋ ਜੀ ਸਟੇਜ ਹਾਈਪਰ ਇਨਸੂਲਿਨੀਮੀਆ ਦੀ ਹੁੰਦੀ ਹੈ, ਪਰ ਉਹ ਅਸਰ ਨਹੀਂ ਕਰ ਸਕਦੀ ਕਿਉਂਕਿ ਇਨਸੂਲਿਨ ਰੈਜ਼ਿਸਟੈਂਸ ਹੁੰਦੀ ਹੈ।
ਸਗੋਂ ਵੱਧ ਹੁੰਦੀ ਜੇ। ਬਿਲਕੁਲ ਬਿਲਕੁਲ ਜੀ।
ਬਿਲਕੁਲ।
ਸੋ ਇਹ ਜਿਹੜਾ ਲੌਂਗ ਜੇ ਦੇਖਣ ਵਿੱਚ ਆਇਆ ਕਿ ਰੈਜ਼ਿਸਟੈਂਸ ਥੋੜੀ ਬਹੁਤ ਘਟਾ ਦਿੰਦਾ ਜੇ। ਸੋ ਜਿਹੜੇ ਸ਼ੱਕਰ ਰੋਗੀ ਨੇ ਜੇ ਰੈਗੂਲਰ ਮਾਤਰਾ ਵਿੱਚ ਇਹਨੂੰ ਵਰਤਣਗੇ ਤਾਂ ਫਾਇਦਾ ਦੇ ਸਕਦਾ ਜੇ। ਤੇ ਫਿਰ ਇਹਦੇ ਵਿੱਚ ਜੀ ਉਹਨੇ ਕੀ ਖੋਜ ਕੀਤੀ ਕਿ ਉਹਦੇ ਵਿੱਚ ਉਹਨੇ ਇੱਕ ਗ੍ਰਾਮ, ਮੈਂ ਸਪਸ਼ਟ ਕਹਿ ਦਿਆਂ ਕਿ ਇੰਨਾ ਤੁਸੀਂ ਅੱਗੋਂ ਜਦੋਂ ਦੱਸਾਂਗੇ ਪਲੀਜ਼ ਇਹ ਇਕੱਲੇ ਸ਼ੁਰੂਆਤੀ ਸਮੇਂ ਦੀ ਨਾ ਕਿਤੇ ਇੰਨੀ ਮਾਤਰਾ ਲੈਣ ਲੱਗ ਜਾਓ। ਉਹਨੇ ਜੋ ਸ਼ੁਰੂ ਚ ਖੋਜ ਕੀਤੀ ਇੱਕ ਗ੍ਰਾਮ ਲੌਂਗ ਲਏ ਜੀ, ਉਹਨੇ ਰਿਜ਼ਲਟ ਤਾਂ ਬੜੇ ਬਾਕਮਾਲ ਕੱਢ ਦਿੱਤੇ ਜੀ। ਇੱਕ ਉਹਨੇ ਕਿਹਾ ਜੀ ਇਹਦੇ ਚ ਸ਼ੂਗਰ ਦੀ ਮਾਤਰਾ ਵੀ ਠੀਕ ਹੋ ਗਈ ਜੀ, ਇਹਦੇ ਚ ਇਨਸੂਲਿਨ ਦਾ ਵੀ ਅਸਰ ਦਿਸਣ ਲੱਗ ਗਿਆ ਜੀ, ਇਹਦੇ ਚ ਕੋਲੇਸਟ੍ਰੋਲ ਵੀ ਘਟ ਗਿਆ, ਟ੍ਰਾਈਗਲਿਸਰਾਈਡ ਵੀ ਘਟ ਰਿਹਾ। ਪਰ ਪਰ ਡਾਕਟਰ ਗੁਰਪਾਲ ਜੀ ਜਦੋਂ ਉਹਦੇ ਅਸਰ ਮਾੜੇ ਦੇਖੇ ਜੀ ਇੱਕ ਗ੍ਰਾਮ,
ਨਹੀਂ, ਉਹੀ ਗੱਲ ਉਹੀ ਹਰਸ਼ਿੰਦਰ ਜੀ, ਅਸੀਂ ਪਹਿਲਾਂ ਟਾਕ ਦੇ ਵਿੱਚ ਵੀ ਇਹ ਗੱਲ ਕੀਤੀ ਸੀ ਕਿ ਆਮ ਹੀ ਕਿਹਾ ਜਾਂਦਾ ਹੈ ਕਿ ਲਸਣ ਖਾਣ ਨਾਲ ਕੋਲੇਸਟ੍ਰੋਲ ਕੰਟਰੋਲ ਹੁੰਦਾ ਹੈ, ਪਰ ਅਸੀਂ ਇਹ ਗੱਲ ਕਲੀਅਰ ਕੀਤੀ ਸੀ ਵੀ ਜਿੰਨੇ ਅਮਾਉਂਟ ਦੇ ਵਿੱਚ ਗਾਰਲਿਕ ਜਾਂ ਲਸਣ ਖਾਣਾ ਪਏਗਾ ਨਾ, ਉਹ ਖਾਣਾ ਪੋਸੀਬਲ ਨਹੀਂ ਹੈ। ਸੋ ਇਹਦਾ ਸਾਰੀਆਂ ਚੀਜ਼ਾਂ ਦਾ ਕੰਪਲੀਮੈਂਟਰੀ ਇਫੈਕਟ ਹੁੰਦਾ, ਇਹ ਜਾਦੂ ਦੀ ਪੁੜੀ ਨਹੀਂ ਹੈ। ਇਹ ਨਾ ਬਿਲਕੁਲ ਸਮਝੋ ਵੀ ਲਏ ਕਲਵਜ਼ ਤੇ ਆਪਣੀ ਇਨਸੂਲਿਨ ਹੋ ਗਈ ਜੀ ਮਤਲਬ ਬੱਲੇ ਬੱਲੇ।
ਸੋ ਜੀ ਉਹਨੇ ਦੇਖਿਆ ਕਿ ਇਹ ਤਾਂ ਦੇ ਦਿੱਤਾ, ਪਰ ਉਹਨਾਂ ਨੂੰ ਹੋਰ ਬਹੁਤ ਸਾਰੀਆਂ ਚੀਜ਼ਾਂ ਜਿਨ੍ਹਾਂ 'ਚ ਉਹਨਾਂ ਦਾ ਖੂਨ ਜੰਮਣਾ ਰੁਕ ਗਿਆ, ਖੂਨ ਵਗਣਾ ਸ਼ੁਰੂ ਹੋ ਗਿਆ, ਇੱਥੋਂ ਤੱਕ ਕਿ ਗਰਭ ਤੱਕ ਡਿੱਗ ਗਿਆ ਜਿਹੜੀਆਂ ਗਰਭਵਤੀ ਔਰਤਾਂ ਸੀ।
ਹੂੰ
ਤੇ ਫਿਰ ਉਹਨਾਂ ਨੇ ਦੇਖਿਆ ਜੀ ਕਿ ਇਹਦੇ ਨਾਲ ਸਗੋਂ ਛੋਟੇ ਬੱਚਿਆਂ ਵਿੱਚ ਜਿਨ੍ਹਾਂ ਨੂੰ ਇੰਨਾ ਉਹਨੇ ਕੋਸ਼ਿਸ਼ ਕੀਤੀ ਦੇਣ ਦੀ, ਜਿਨ੍ਹਾਂ ਨੂੰ ਡਾਇਬਟੀਜ਼ ਸੀ, ਉਹਨੇ ਦੇਖਿਆ ਕਿ ਉਹਨਾਂ ਵਿੱਚ ਈਵਨ ਦੌਰੇ ਤੱਕ ਪੈ ਗਏ ਜੀ, ਜਿਗਰ ਖਰਾਬ ਹੋ ਗਿਆ, ਉਲਟੀਆਂ ਟੱਟੀਆਂ, ਇਲੈਕਟ੍ਰੋਲਾਈਟ ਇੰਬੈਲੈਂਸ, ਯਾਨੀ ਇੰਨਾ ਕੁਝ ਦੇਖਿਆ।
ਹੂੰ
ਸੋ ਇਹਦੀ ਡੋਜ਼ ਫਿਰ ਆਧਾਰਿਤ ਕੀਤੀ ਗਈ ਤੇ ਇੱਥੋਂ ਤੱਕ ਉਹਨੇ ਤਾਂ ਉਦੋਂ ਕਹਿਤਾ ਜੀ ਜਿਹਨੂੰ ਕਿਤੇ ਲਹੂ ਜੇ ਕਿਸੇ ਦੇ ਵਗਦਾ ਜੇ, ਯਾਨੀ ਬਲੀਡਿੰਗ ਡਿਸਆਰਡਰ ਹੈ, ਤਾਂ ਲੌਂਗ ਵਿੱਚ ਨਾ ਵਿਚਲਾ ਯੂਜੀਨ ਆਇਲ, ਜੋ ਆਇਲ ਜਿਹੜਾ ਵਰਤਦੇ ਆ ਤੇਲ, ਉਹ ਕਲੌਟਿੰਗ ਨੂੰ ਯਾਨੀ ਲਹੂ ਦੇ ਜੰਮਣ ਨੂੰ ਹੀ ਇੰਨਾ ਘਟਾ ਦਿੰਦਾ ਕਿ ਉਹ ਸਗੋਂ ਕਹਿੰਦੇ ਨੇ ਜੀ ਜਿਹਨੂੰ ਬਲੀਡਿੰਗ ਡਿਸਆਰਡਰ ਹੈ ਤਾਂ ਵਰਤਿਓ ਹੀ ਨਾ।
ਤੇ ਖਾਸ ਕਰਕੇ ਖਿਆਲ ਰੱਖਿਓ ਜੀ, ਜਿਹੜਾ ਨੂੰ ਬਲੱਡ ਥਿਨਰ ਦਿੱਤੇ ਜਾਂਦੇ ਨੇ ਨਾ ਕਿਸੇ ਕੰਡੀਸ਼ਨ ਦੀ, ਉਹ ਭਾਵੇਂ ਵਾਰਫੈਰਿਨ ਹੋਏ ਤੇ ਭਾਵੇਂ ਜਿਹੜੇ ਨਵੇਂ ਆਏ ਨੇ ਨਾ ਦਵਾਈਆਂ ਰਿਵਰੋਕਸਾਬੈਨ ਜਾਂ ਐਪਿਕਸਾਬੈਨ, ਇਹ ਨੋਐਕਸ ਕਹਿੰਦੇ ਇਹਨਾਂ ਨੂੰ। ਇਹਨਾਂ ਦੇ ਨਾਲ ਇੱਕ ਖਾਸ ਖਿਆਲ ਰੱਖਣ ਦੀ ਲੋੜ ਹੈ ਕਿ ਰਿਐਕਸ਼ਨ ਹੋਏਗਾ ਤੇ ਬਲੀਡਿੰਗ ਬਹੁਤ ਜ਼ਿਆਦਾ ਹੋ ਸਕਦੀ ਹੈ, ਦੰਦ ਚੋਂ, ਨੱਕ ਚੋਂ, ਪਿਸ਼ਾਬ ਚ ਖੂਨ ਆ ਸਕਦਾ ਹੈ।
ਬਿਲਕੁਲ ਜੀ। ਸੋ ਇੱਥੋਂ ਤੱਕ ਕਿਹਾ ਗਿਆ ਕਿ ਜਿਨ੍ਹਾਂ ਨੇ ਆਪਰੇਸ਼ਨ ਹੁਣੇ ਕਰਵਾਉਣਾ ਜੇ ਤਾਂ ਦੋ ਹਫ਼ਤੇ ਪਹਿਲਾਂ ਲੌਂਗ ਦੀ ਵਰਤੋਂ ਲਗਭਗ ਬੰਦ ਕਰ ਦਿਓ, ਕਿਸੇ ਹਾਲ ਵਿੱਚ ਨਹੀਂ ਲੈਣਾ। ਤੇ ਜਿਹੜੇ ਸਗੋਂ ਸ਼ੂਗਰ ਦੇ ਮਰੀਜ਼ ਸਨ, ਜਿਨ੍ਹਾਂ ਨੂੰ ਇੰਨਾ ਉਹਨਾਂ ਨੇ ਇੱਕ ਗ੍ਰਾਮ ਦਿੱਤਾ, ਦੇਖਿਆ ਕਿ ਇੰਨੀ ਕਈ ਵਾਰ ਤਾਂ ਸ਼ੂਗਰ ਘਟ ਗਈ ਕਿ ਬੇਹੋਸ਼ੀ ਤੱਕ ਚਲੇ ਗਏ।
ਹੂੰ।
ਸੋ ਜੀ ਉਹਨਾਂ ਨੇ ਕੀ ਕਿਹਾ ਵੀ ਦੇਖੋ ਜੀ, ਇਹ ਜਿਹੜੇ ਜਿਹੜੇ ਹੁਣ ਕਿਵੇਂ ਵਰਤਿਆ ਥਾਂ ਤੋਂ ਆਪਾਂ ਦੱਸਦੇ ਹਾਂ ਕਿਹੜੀ ਕਿਹੜੀਆਂ ਚੀਜ਼ਾਂ ਲਈ ਫਿਰ ਉਹ ਵਰਤਣ ਲਈ ਕਿਹਾ ਗਿਆ, ਕਿਉਂਕਿ ਲਾਜਵਾਬ ਇਹਦੇ ਅਸਰ ਨੇ, ਆਪਾਂ ਡਰਾ ਨਹੀਂ ਰਹੇ ਪਰ ਦੱਸ ਰਹੇ ਹਾਂ ਵੀ ਵਾਧੂ ਨਾ ਵਰਤੋਂ ਕਰਿਓ। ਲਓ ਜੀ, ਉਹਨਾਂ ਨੇ ਦੋ ਢੰਗ ਦੱਸੇ ਵੀ ਸਵੇਰੇ ਵਰਤਣਾ ਜੇ ਕਿ ਰਾਤ ਨੂੰ।
ਠੀਕ।
ਉਹਨਾਂ ਨੇ ਕਿਹਾ ਜੀ ਬਿਹਤਰੀਨ ਇਹ ਜੇ ਜੇ ਇਹਨੂੰ ਨਿਰਣੇ ਕਾਲਜੇ ਲਿਆ ਜਾਵੇ।
ਹੂੰ।
ਸੋ ਨਿਰਣੇ ਕਾਲਜੇ ਲੈਣ ਲਈ ਜੀ ਉਹਨਾਂ ਨੇ ਕਿਹਾ ਮੈਕਸਿਮਮ ਇੱਕ, ਬਸ ਕਦੇ ਹੀ ਦੋ ਲੈਣੇ ਹੋਏ ਤਾਂ ਲੈ ਲਓ, ਨਹੀਂ ਇੱਕ, ਉਹ ਵੀ ਚੱਬ ਕੇ ਨਿਰਣੇ ਕਾਲਜੇ ਸਵੇਰੇ ਲੈਣਾ ਜੇ। ਨਾਲ ਜਿਹੜੇ ਵੀ ਲੈ ਰਹੇ ਨੇ ਥੋਮ, ਉਹ ਕਾਫੀ ਲੈਂਦੇ ਨੇ ਤੁਰੀਆਂ ਥੋਮ ਦੀਆਂ, ਰੱਬ ਦਾ ਵਾਸਤਾ ਜੀ ਅਸੀਂ ਅੱਗੇ ਬੜੀ ਵਾਰ ਦੱਸ ਚੁੱਕੇ ਹਾਂ ਕਿ ਉਹ ਸਾਬਤ ਨਹੀਂ ਲੈਣੀਆਂ ਹੁੰਦੀਆਂ, ਉਹ ਵੀ ਚੱਬ ਕੇ ਲੈਣੀਆਂ ਹੁੰਦੀਆਂ।
ਬਿਲਕੁਲ। ਚੱਬ ਕੇ ਚੰਗੀ, ਚਿੱਥ ਕੇ ਚੰਗੀ ਤਰ੍ਹਾਂ ਲਓ।
ਸੋ ਜੇ ਹਾਂ ਚਿੱਥ ਕੇ, ਸੋ ਜੇ ਤੁਸੀਂ ਜਾਂ ਉਹਨੂੰ ਕੁੱਟ ਕੇ, ਸੋ ਇਹੋ ਕੁਛ ਲੌਂਗ ਬਾਰੇ ਵੀ ਕਿਹਾ ਗਿਆ, ਜਾਂ ਤਾਂ ਚੰਗੀ ਤਰ੍ਹਾਂ ਚਬਾ ਕੇ ਜਾਂ ਫਿਰ ਉਹਨੂੰ ਕੁੱਟ ਕੇ ਤੁਸੀਂ ਮੂੰਹ ਵਿੱਚ ਹਲਕਾ ਚੂਸ ਸਕਦੇ ਹੋ।
ਬਿਲਕੁਲ।
ਸੋ ਜਿਹੜੇ ਜਣੇ ਨਾਲ ਥੋਮ ਲੈਣਾ ਚਾਹਣ ਉਹ ਥੋਮ ਨਾਲ ਲੈ ਸਕਦੇ ਨੇ, ਜਿਹੜੇ ਨਹੀਂ ਲੈਂਦੇ ਉਹ ਕੱਲੇ ਹੀ ਲੌਂਗ ਦਾ ਬੜਾ ਕਮਾਲ ਦਾ ਅਸਰ ਵੇਖ ਸਕਦੇ ਹੋ। ਸੋ ਸਵੇਰ ਵੇਲੇ ਨਿਰਣੇ ਕਾਲਜੇ ਚੱਬ ਕੇ ਇੱਕ ਲੌਂਗ ਲੈ ਸਕਦੇ ਹੋ, ਮੈਕਸਿਮਮ ਦੋ ਨੌ, ਇਸ ਤੋਂ ਵੱਧ ਨਹੀਂ। ਉਹਦੇ ਨਾਲ ਖਾਲੀ ਪੇਟ ਲੈਣ ਨਾਲ ਜੀ ਸ਼ੂਗਰ ਦੀ ਮਾਤਰਾ ਛੇਤੀ ਤੁਹਾਡੀ ਕੰਟਰੋਲ 'ਚ ਰਹਿੰਦੀ ਜੇ, ਤੁਹਾਡੇ ਦੰਦਾਂ ਦੀ ਸਿਹਤ ਕਮਾਲ ਦੀ ਰਹਿੰਦੀ ਜੇ, ਮੂੰਹ 'ਚੋਂ ਬਦਬੂ ਠੀਕ ਹੁੰਦੀ ਜੇ, ਜਬਾੜੇ ਠੀਕ ਰਹੇਗਾ ਚਬਾਣ ਨਾਲ ਕਾਫੀ ਦੇਰ ਜਦੋਂ ਲਓਗੇ, ਤੇ ਨਾਲੋਂ ਨਾਲ ਤੁਹਾਡੇ ਮਸੂੜਿਆਂ ਦੀ ਸੋਜ਼ਿਸ਼ ਵੀ ਠੀਕ ਹੋ ਜਾਏਗੀ।
ਹੂੰ।
ਤੇ ਜੇ ਲੈਣਾ ਜੇ ਤੁਸੀਂ ਰਾਤ ਨੂੰ, ਯਾਨੀ ਇਹ ਤਾਂ ਸਾਹ ਦੀ ਬਦਬੂ ਵਗੈਰਾ ਲਈ। ਹੁਣ ਉਹ ਕਹਿੰਦੇ ਨੇ ਜੀ ਜੇ ਇਮਿਊਨਿਟੀ ਵਧਾਉਣੀ ਹੋਵੇ ਜਾਂ ਤੁਹਾਡੀ ਕਬਜ਼ ਦੀ ਤਕਲੀਫ ਰਹਿੰਦੀ ਹੋਵੇ ਜਾਂ ਐਸਿਡਿਟੀ ਰਹਿੰਦੀ ਹੋਵੇ, ਉਹਨਾਂ ਕੇਸਿਸ ਵਿੱਚ ਕੋਸੇ ਪਾਣੀ ਨਾਲ ਰਾਤ ਨੂੰ ਸੌਣ ਤੋਂ ਪਹਿਲਾਂ ਦੋ ਲੌਂਗ ਕੁੱਟ ਕੇ ਇਸ ਤਰ੍ਹਾਂ ਉਹਨੂੰ ਤੁਸੀਂ ਕੋਸੇ ਪਾਣੀ ਨਾਲ ਲੰਘਾ ਸਕਦੇ ਹੋ, ਜਾਂ ਬਿਹਤਰ ਇਹੀ ਹੁੰਦਾ ਹਲਕਾ ਹਲਕਾ ਉਹਨੂੰ ਮੂੰਹ ਦੇ ਵਿੱਚ ਰੱਖ ਕੇ ਹੀ ਚੂਸੋ। ਸੋ ਇਹ ਉਹ ਇਹਨਾਂ ਚੀਜ਼ਾਂ ਲਈ ਬੈਟਰ ਜੇ। ਪਰ ਇਹਦੇ ਨਾਲੋਂ ਨਾਲ ਗੁਰਪਾਲ ਜੀ ਖਾਸ ਤੌਰ ਤੇ ਜਿਹੜਾ ਆਇਲ ਦਾ ਅਸਰ ਜੋ ਦੇਖਿਆ ਗਿਆ clove ਆਇਲ, ਉਹਦਾ ਜਿਹੜਾ ਮੇਨ ਯੂਜੀਨੋਲ ਜੋ ਦੱਸਿਆ ਸੀ ਜਿਹੜੀ ਇਨਫੈਕਸ਼ਨ ਰੋਕਦਾ ਜੇ, ਤੁਸੀਂ ਹੈਰਾਨ ਹੋਗੇ ਆਪਾਂ ਸਿਗਰਟਾਂ 'ਚ ਦੇਖ ਲਿਆ ਉਹਨੂੰ ਪੈਂਦਾ, ਉਹਨੂੰ ਟੁੱਥ ਪੇਸਟਾਂ 'ਚ ਦੇਖ ਲਿਆ।
ਹੂੰ। ਹਾਂ, ਫਲੇਵਰਡ ਫਲੇਵਰਡ ਸਿਗਰਟ ਹੁੰਦੀ ਹੈ ਜੀ। ਕਿ ਦੇਖੋ ਜੀ, ਵੈਸੇ ਤਾਂ ਕਿੰਨੀ ਇਹ ਬਦਬੂਦਾਰ ਚੀਜ਼ ਹੈ ਕਿ ਜਿਹੜੇ ਸਮੋਕਰ ਵੀ ਨੇ ਨਾ, ਉਹ ਇਹਦਾ ਮਾਸਕ ਕਰਨ ਲਈ ਜਾਂ ਤਾਂ ਪੈਪਰਮੈਂਟ ਦਾ ਆਇਲ ਜਾਂ clove ਆਇਲ ਵਿੱਚ ਪਈ ਹੋਈ। ਤੇ ਖਾਸ ਕਰ ਨਾ ਜਿਹੜੀ ਅੱਜ ਕੱਲ੍ਹ ਇੱਕ ਚੱਲਦੀ ਹੈ ਜੀ, ਉਹਨੂੰ ਕਹਿੰਦੇ ਨੇ ਈ ਸਿਗਰਟਸ।
ਤੇ ਉਹਦੇ ਵਿੱਚ ਇਹ ਜਿਹੜਾ ਆਇਲ ਪੈਂਦਾ ਜਾਂ ਜਿਹੜਾ ਫਲੇਵਰਡ ਪੈਂਦਾ ਨਾ, ਉਹ ਕਈ ਬੱਚੇ ਜਾਂ ਕਈ ਜਵਾਨ ਸਾਡੇ ਇਹ ਸੋਚਣ ਲੱਗ ਜਾਂਦੇ ਨੇ ਬੜਾ ਸੇਫ ਹੈ, ਲੇਕਿਨ ਉਹਦਾ ਨੁਕਸਾਨ ਓਨੇ ਦਾ ਓਨਾ ਹੀ ਹੈ। ਸੋ ਕਲਵ ਆਇਲ ਜਿਹੜਾ ਵਰਤਿਆ ਜਾਂਦਾ ਹੈ ਸਿਗਰਟਸ ਦੇ ਵਿੱਚ।
ਬਿਲਕੁਲ ਜੀ। ਤੇ ਹੁਣ ਟੁੱਥਪੇਸਟ ਤਾਂ ਆਪਾਂ ਗਰਮ ਮਸਾਲਿਆਂ ਸਮੇਤ ਬਹੁਤ ਕੁਝ ਪਾ ਦਿੱਤਾ, ਕੁਝ ਵੀ ਨਹੀਂ ਛੱਡਿਆ।
<laughs> ਬਿਲਕੁਲ ਬਿਲਕੁਲ।
ਸੋ ਉਹ ਲੂਣ ਤੋਂ ਲੈ ਕੇ ਕੋਲੇ ਤੋਂ ਲੈ ਕੇ ਬਸ ਜੀ ਸਭ ਕੁਝ ਵਾੜ ਛੱਡਿਆ, ਪਰ ਉਹਦੇ ਨਾਲ
ਹਾਂ ਹਾਂ, ਕਦੇ ਸਬਜ਼ੀ 'ਚ ਗਰਮ ਮਸਾਲਾ ਮੁੱਕ ਜੇ ਤੇ ਅੱਧਾ ਕੁ ਚਮਚ ਟੁੱਥਪੇਸਟ ਪਾ ਲਿਓ, ਉਹਦੇ 'ਚ ਸਾਰਾ ਕੁਝ ਹੈਗਾ। ਬਿਲਕੁਲ।
ਬਿਲਕੁਲ ਜੀ, ਹੈਂਗਓਵਰ ਜਿਹਨੂੰ ਹੁੰਦੀ ਹੋਏ ਜੀ ਉਹਦੇ ਲਈ ਵੀ ਇਸ ਤੋਂ ਬਣੀ ਦਵਾਈ, ਜਾਂ ਤੁਸੀਂ ਸਿੱਧਾ ਹੀ ਇਹ ਚੂਸ ਸਕਦੇ ਹੋ, ਉਹਦੇ ਨਾਲ ਵੀ ਹੋ ਜਾਂਦਾ ਜੀ। ਹਾਜ਼ਮੇ ਲਈ ਮੈਂ ਪਹਿਲਾਂ ਹੀ ਦੱਸ ਚੁੱਕੀ ਹਾਂ। ਪਰ ਡੈਂਟਲ ਪਲੇਕ ਜਿਹੜਾ ਆਮ ਆਪਾਂ ਡੈਂਟਿਸਟ ਕੋਲ ਜਾਂਦੇ ਹਾਂ ਜੀ, ਉੱਤੇ ਜੰਮ ਗਿਆ, ਉਹਦੇ ਵਾਸਤੇ ਵੀ ਇਹਨੂੰ ਪੀਸ, ਯਾਨੀ ਇਹਨੂੰ ਪੀਸ ਲਓ ਤੇ ਨਾਲ ਤੁਸੀਂ ਥੋੜੀ ਜਿਹੀ ਦੇਖੋ ਮਿੱਠੇ ਸੋਡੇ ਦੀ ਹਲਕੀ ਜਿਹੀ ਤੇ ਜਾਂ ਫਿਰ ਫੁੱਲ ਫਟਕੜੀ, ਉਹਦੇ ਨਾਲ ਪੋਲਾ ਪੋਲਾ ਜੇ ਤੁਸੀਂ ਦੰਦਾਂ ਦੀ ਮਸਾਜ ਤੁਸੀਂ ਕਰੋਗੇ, ਤੁਸੀਂ ਦੇਖੋਗੇ ਸੋਜ਼ਿਸ਼ ਵੀ ਉਹ ਗਈ ਉਹ ਗਈ ਤੇ ਦੰਦ ਐਨ ਲਿਸ਼ਕਦੇ ਸੋਹਣੇ ਤੁਹਾਡੇ ਚਿੱਟੇ ਚਿੱਟੇ ਹੋ ਜਾਣੇ ਜੇ।
ਹੂੰ ਬਿਲਕੁਲ।
ਇਹਨਾਂ ਵਿੱਚ ਕੁਝ ਖਿਆਲ ਰੱਖਣ ਦੀ ਗੁਰਪਾਲ ਜੀ, ਦਵਾਈਆਂ ਦੇ ਨਾਲ ਜਿਹੜੀ ਸੀ ਆਪਾਂ ਉਹ ਦੱਸ ਦਈਏ ਕਿ ਇਬੂਪ੍ਰੋਫਨ ਜਾਂ ਐਡਵਿਲ ਲੈ ਰਹੇ ਹੋਵੋ ਤਾਂ ਭਾਈ ਜੀ ਲੌਂਗ ਬਿਲਕੁਲ ਨਹੀਂ ਲੈਣਾ, ਕਿਉਂਕਿ ਇਹ ਉਹਨਾਂ ਦਾ ਅਸਰ ਘਟਾ ਦਿੰਦਾ।
ਹੂੰ
ਜਿਹਦੀ ਆਪਣੀ ਇੰਨੀ ਐਂਟੀ ਇਨਫਲੇਮੇਟਰੀ ਆਪਾਂ ਦੱਸ ਚੁੱਕੇ ਹਾਂ ਅਸਰ ਹੈਗਾ ਸੋਜ਼ਿਸ਼ ਘਟਾਉਣ ਦਾ, ਕਿ ਉਹ ਉਹਨਾਂ ਦਵਾਈਆਂ ਦਾ
ਮਤਲਬ ਇਫੈਕਟ ਵਧਣ ਦੀ ਥਾਂ ਤੇ ਵਧਣ ਇਫੈਕਟ ਘਟ ਜਾਂਦਾ।
ਹਾਂ ਉਹ ਆਪਣਾ ਅਸਰ ਦਿਖਾਉਂਦਾ ਰਹਿੰਦਾ ਵੀ ਮੈਂ
ਅੱਛਾ, ਸੋ ਟਾਇਲੇ ਟਾਇਲੇਨੋਲ ਜਾਂ ਐਡਵਿਲ ਜਿਹੜੀ ਬਹੁਤ ਕਾਮਨ ਹੈ ਤੁਹਾਡੇ ਤੇ ਨਾਲ ਬਰੂਫਨ, ਤੇ ਇਹਨਾਂ ਦਾ ਅਸਰ ਘਟ ਜਾਂਦਾ ਵਾ।
ਇਬੂਪ੍ਰੋਫਨ ਜੀ ਜੀ
ਇਹ ਤਾਂ ਮੇਰੇ ਲਈ ਵੀ ਬਹੁਤ ਨਵੀਂ ਗੱਲ ਹੋਈ।
ਬਿਲਕੁਲ।
ਅੱਛਾ, ਠੀਕ।
ਪਰ ਜੀ ਹੁਣ ਇੱਕ ਅਹਿਮ ਜਾਣਕਾਰੀ, ਕਿਉਂਕਿ ਮਾਊਥ ਵਾਸ਼ ਵਿੱਚ ਵੀ ਲੌਂਗ ਆ ਚੁੱਕਾ, ਜਿਵੇਂ ਆਪਾਂ ਦੱਸਿਆ ਜੈਲਸ, ਕਰੀਮਸ, ਤੇਲ, ਟੁੱਥਪੇਸਟਾਂ ਤਾਂ ਪਹਿਲਾਂ ਹੀ ਜਿਵੇਂ ਦੱਸਿਆ।
ਹੂੰ ਹੂੰ
ਬਹੁਤ ਕੇਅਰਫੁਲ ਹੋਇਓ ਜੀ, ਬੱਚਿਆਂ ਨੂੰ ਇਹ ਦੇਣ ਵਿੱਚ ਬਹੁਤ ਜ਼ਿਆਦਾ ਧਿਆਨ ਨਾਲ ਕੋਸ਼ਿਸ਼ ਕਰੋ ਜੀ। ਬੇਨਤੀ ਹੈ ਕਿ ਖੋਜ ਦੱਸਦੀ ਜੇ ਬਿਲਕੁਲ ਵੀ ਬੱਚਿਆਂ ਦੇ ਵਾਸਤੇ ਇਹ ਵਰਤੋਂ ਨਾ ਕਰੋ। ਰੱਤੀ ਮਾਸਾ ਉਹ ਲੰਘਾ ਜਾਂਦੇ ਨੇ, ਜਿਵੇਂ ਅਸੀਂ ਦੱਸਿਆ ਕਿ ਇਹ ਖਤਰਨਾਕ ਹੋ ਸਕਦੀ ਜੇ। ਸੋ ਤੁਸੀਂ ਉਹਨਾਂ ਨੂੰ ਜੇ ਦੇਣੀ ਜੇ ਚੌਲਾਂ ਵਿੱਚ ਪਾ ਲਓ, ਕਰੀਜ਼ 'ਚ ਪਾ ਲਓ, ਮੀਟ, ਚਿਕਨ, ਹਰ ਡਿਸ਼ 'ਚ ਤੁਸੀਂ ਪਾ ਸਕਦੇ ਹੋ। ਸੋ ਉਹ ਕੜੀ ਦੇ ਵਿੱਚ ਪਾ ਲਓ।
ਨਾਲੇ ਬੱਚ ਨਾਲੇ ਬੱਚਿਆਂ ਦੀ ਆਦਤ ਹੁੰਦੀ ਹੈ, ਦੇਖੋ ਮਾਂ ਪਿਓ ਦੀ ਨਕਲ ਮਾਰਦੇ ਨੇ। ਜੇ ਮਾਂ ਪਿਓ ਨੇ ਦੋ ਚਿੱਥ ਲਏ ਨਾ ਲੌਂਗ, ਤੇ ਛੋਟੇ ਬੱਚੇ ਨੇ ਜ਼ਿੱਦ ਕਰਨੀ ਮੈਂ ਵੀ ਜ਼ਰੂਰ ਚਿੱਥਣਾ, ਤੇ ਜ਼ਿੱਦੋ ਜ਼ਿੱਦੀ ਉਹਨਾਂ ਦਾ ਨੁਕਸਾਨ ਹੋ ਸਕਦਾ।
ਬਿਲਕੁਲ
ਕਿੱਥੇ ਚਾਰ ਪੰਜ ਛੇ ਲੈ ਗਏ ਲੌਂਗ, ਤੇ ਜਿਵੇਂ ਤੁਸੀਂ ਪਹਿਲਾਂ ਦੱਸਿਆ ਵੀ ਦੌਰੇ ਤੱਕ ਪੈ ਸਕਦੇ ਨੇ।
ਬਿਲਕੁਲ ਜੀ, ਉਹਨਾਂ ਦੀਆਂ ਜਿਹੜੀਆਂ ਕਰੀਮਾਂ ਆ ਚੁੱਕੀਆਂ, ਕਈ ਮਾਵਾਂ ਬੱਚਿਆਂ ਨੂੰ ਉਹ ਵੀ ਨਾਲ ਲਾ ਦਿੰਦੀਆਂ ਸੋਚ ਕੇ ਵੀ ਲੌਂਗ ਹੀ ਹੈ। ਕੰਟੈਕਟ ਡਰਮੇਟਾਈਟਸ, ਐਟੋਪਿਕ ਡਰਮੇਟਾਈਟਸ ਵਰਗੀਆਂ ਚੀਜ਼ਾਂ ਵੀ ਦੇਖੀਆਂ ਗਈਆਂ, ਐਡਾ ਸਵੀਅਰ ਰਿਐਕਸ਼ਨ ਹੁੰਦਾ।
ਹੂੰ ਅੱਛਾ,
ਸੋ ਬੱਚਿਆਂ ਨੂੰ ਤਾਂ ਬਿਲਕੁਲ ਹੀ ਨਹੀਂ। ਤੇ ਹੁਣ ਨੁਸਖਾ ਚਾਹ ਵਾਸਤੇ ਮੈਂ ਜ਼ਰੂਰ ਦੱਸ ਦਿਆਂ ਜੇ ਤੁਸੀਂ ਇਜਾਜ਼ਤ ਦਿਓ।
ਹਾਂ ਬਿਲਕੁਲ ਜੀ, ਬਿਲਕੁਲ। ਸੋ ਸੋ ਸਵੇਰ ਵੇਲੇ ਜੀ ਦੇਖੋ ਚਾਹ ਦਾ ਜਿਹੜਾ ਨੁਸਖਾ ਹੈ ਨਾ, ਉਹ ਤੁਸੀਂ ਚੰਗੀ ਤਰ੍ਹਾਂ ਨੋਟ ਕਰ ਲਓ ਤੇ ਇਹ ਜ਼ਰੂਰ ਵਰਤਿਓ।
ਹੁਣ ਆਪਾਂ ਤਾਂ ਲੈਣੇ ਹੀ ਆ, ਪਰ ਮੈਨੂੰ ਲੱਗਦਾ ਦੇਖੋ ਜੀ ਚਾਹ ਵਾਸਤੇ ਖਾਸ ਤੌਰ ਤੇ ਖਾਂਸੀ ਜੇ ਹੁੰਦੀ ਹੋਏ, ਗਲਾ ਖਰਾਬ, ਜ਼ੁਕਾਮ, ਲੌਂਗ ਸਾਬਤ ਨਾ ਪਾਇਓ, ਕੁੱਟ ਕੇ ਪਾਣਾ ਚਾਹੀਦਾ ਜੇ ਇਹਦਾ ਅਸਰ ਪੂਰਾ ਲੈਣਾ ਜੇ। ਸੋ ਉਹਦੇ ਵਿੱਚ ਚਾਹ ਜਿਹੜੀ ਜੀ ਖੰਘ ਜ਼ੁਕਾਮ, ਤੁਹਾਨੂੰ ਬਹੁਤੀ ਵਾਰ ਡਾਕਟਰ ਕੋਲ ਜਾਣ ਦੀ ਲੋੜ ਨਹੀਂ ਪੈਣੀ। ਮੈਂ ਆਪਣੇ ਪੈਰਾਂ ਤੇ ਕੁਹਾੜਾ ਮਾਰ ਰਹੀ ਹਾਂ ਵੈਸੇ। ਸੋ ਥੋੜੀ ਬਹੁਤ ਜ਼ੁਕਾਮ ਖੰਘ ਜੇ ਹੈ, ਬਲਗਮ ਵਗੈਰਾ, ਇਹਨੂੰ ਠੀਕ ਕਰਨ ਲਈ, ਸਾਈਨਸ ਬਹੁਤ ਕੁਝ ਹੁੰਦਾ ਜੇ, ਉਹਨੂੰ ਠੀਕ ਕਰਨ ਲਈ ਤੁਸੀਂ ਲੈ ਲਓ ਜੀ।
ਵੈਸੇ ਖੰਘ ਜ਼ੁਕਾਮ ਹਰਸ਼ਿੰਦਰ ਜੀ, ਜਿਹੜਾ ਵਾਇਰਸ ਹੁੰਦਾ ਨਾ, ਉਹ ਐਡੀਨੋ ਵਾਇਰਸ ਹੁੰਦਾ ਯਾਰ। ਸਾਰਿਆਂ ਨੂੰ ਜਾਣ ਕੇ ਥੋੜੀ ਜਿਹੀ ਹੈਰਾਨੀ ਤਾਂ ਹੋਊਗੀ, ਉਹਦਾ ਨਾਂ ਕਰੋਨਾ ਵਾਇਰਸ ਹੀ ਹੈ, ਪਰ ਉਹ ਵਾਲਾ ਕਰੋਨਾ ਨਹੀਂ ਹੈ ਜਿਹਨੇ ਕੋਵਿਡ ਫੈਲਾਇਆ ਸੀ।
ਹਾਂ ਬਿਲਕੁਲ
ਇਹ ਐਵੇਂ ਸਿੰਪਲ ਜਿਹਾ ਕਰੋਨਾ ਹੈਗਾ, ਹੈਗਾ ਕਰੋਨਾ ਹੀ ਹੈ।
ਹੈਗਾ, ਕਰੋਨਾ ਹੀ ਹੈ, ਕਿਸਮਾਂ ਹੀ ਵੱਖ ਨੇ।
ਹਾਂ,
ਖੈਰ ਉਹ ਤਾਂ ਗੁਰਪਾਲ ਜੀ ਇਨਸਾਨ ਵੀ ਇਦਾਂ ਹੀ ਹੁੰਦੇ ਨੇ, ਬਾਹਰੋਂ ਸ਼ਕਲ ਸੂਰਤ, ਬਾਹਾਂ ਲੱਤਾਂ ਨੱਕ ਮੂੰਹ ਇਹੋ ਜਿਹਾ, ਪਰ ਕੁਝ ਜ਼ੁਬਾਨ ਅਜਿਹੀ ਕਿ ਜਿਹੜੀ ਦੂਜੇ ਨੂੰ ਆਰ ਪਾਰ ਫੱਟ ਲਾ ਜਾਂਦੀ ਜੇ।
ਵਾਹ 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 ਵਾਹ,
ਕੁਝ ਅਜਿਹੀ ਹੁੰਦੀ,
ਬਹੁਤ ਗਹਿਰੀ ਗਹਿਰੀ ਗੱਲ ਕਰਕੇ ਤੁਸੀਂ ਇਹ ਤਾਂ।
ਕੁਝ ਅਜਿਹੇ ਹੁੰਦੇ ਨੇ ਜੀ, ਜਿਸ ਪਾਸ ਬੈਠਿਆਂ ਸੋਹੀਐ ਸਭਨਾ ਕਾ ਵਿਸਾਹੁ।
ਵਾਹ,
ਖੈਰ ਤੁਸੀਂ ਵਰਤਣੀ ਜੇ ਜੀ ਇੱਕ ਛੋਟੀ ਲਾਚੀ, ਇੱਕ ਮੋਟੀ ਲਾਚੀ, ਦਾਲਚੀਨੀ ਸਿਰਫ ਇੱਕ ਚੁੰਡੀ ਪੀਸੀ ਹੋਈ ਹੋਵੇ ਤੇ ਭਾਵੇਂ ਉਹ ਲੱਕੜ ਤੁਸੀਂ ਜਿਵੇਂ ਉਹ ਲੈਣੀ ਜੇ, ਚੱਲ ਇੱਕ ਸਿਰਫ ਲੌਂਗ ਕੁੱਟਿਆ ਹੋਇਆ ਤੇ ਅਦਰਕ ਦਾ ਇੰਨਾ ਕੁ ਟੋਟਾ ਤੇ ਤਾਜ਼ੀ ਹੋਈ ਇੰਨੀ ਕੁ ਕੱਚੀ ਹਲਦੀ ਕੁੱਟ ਕੇ, ਮੈਂ ਫਿਰ ਦੁਹਰਾ ਦਿਆਂ, ਇਹ ਚੀਜ਼ਾਂ ਕੁੱਟ ਕੇ ਪਾਣੀਆਂ ਜੇ।
ਬਿਲਕੁਲ, ਛੱਲ ਉਹਦੀ ਪੇੜ ਦੀ ਛੱਲ ਹੁੰਦੀ ਹੈ, ਬਿਲਕੁਲ।
ਇਹਨਾਂ ਨੂੰ ਜੀ ਉਬਾਲ ਲਓ ਤੇ ਪਾਣੀ 'ਚ ਪਤਾ ਕੀ ਪਾਣਾ ਜੇ, ਇਹੀ ਤਾਂ ਰਾਮਬਾਣ ਜੇ, ਚਾਰ ਪੱਤੇ ਮੁਰਿੰਗੇ ਦੇ, ਨਿੱਕੇ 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 ਮੁਰਿੰਗੇ ਸੁਹਾਂਜਣਾ ਦੇ ਚਾਰ ਪੱਤੇ, ਉਹ ਵੀ ਵਿੱਚ ਪਾ ਕੇ ਜੀ ਉਬਾਲ ਲਓ।
ਹੂੰ
ਉਬਾਲ ਕੇ ਦਓ ਜੀ ਇਹਨੂੰ ਢੱਕ, ਤੇ ਫੇਰ ਗਜ਼ਬ ਜੇ ਤਾਂ ਦੇਖੋ ਜੀ ਤੁਸੀਂ ਇੰਝ ਹੀ ਲੈ ਸਕਦੇ ਹੋ, ਫੇਰ ਤਾਂ ਇਸ ਤੋਂ ਬਿਹਤਰੀਨ ਕੋਈ ਚੀਜ਼ ਹੈ ਹੀ ਨਹੀਂ। ਤੇ
ਬਿਲਕੁਲ, ਨਾ ਤਾਂ ਖੰਡ ਤਾਂ ਕਿਸੇ ਹਾਲਤ 'ਚ ਨਹੀਂ ਪਾਣੀ, ਤੇ ਬਿਨਾਂ ਦੁੱਧ ਦੇ ਹੀ ਬਹੁਤ ਵਧੀਆ, ਬਹੁਤ ਵਧੀਆ ਆਂਦੀ ਹੈ, ਬਿਲਕੁਲ, ਬੜਾ ਸਵਾਦ ਹੈ ਇਹਦਾ।
ਮੈਂ ਕਿਹਾ ਹੀ ਬਿਲਕੁਲ ਨਾ, ਇਹ ਦੋਨੋਂ ਚੀਜ਼ਾਂ ਮੈਂ ਨਹੀਂ ਲੱਸੀਆਂ ਵਿੱਚ ਤੁਸੀਂ ਪਾਣੀਆਂ, ਇਹ ਤੁਸੀਂ ਲੈ ਸਕਦੇ ਹੋ। ਜੇ ਮਿੱਠੇ ਦਾ ਦਿਲ ਕਰਦਾ ਹੀ ਹੋਵੇ ਨਾ, ਖਜੂਰ ਪਾ ਲੈਣਾ, ਬਾ ਕਮਾਲ ਹੀ ਹੋ ਜਾਣਾ ਜੇ ਉਹ ਤਾਂ। ਫੇਰ ਇਹ ਚੀਜ਼ ਵਰਤ ਕੇ ਦੇਖਿਓ ਤੁਸੀਂ, ਖਜੂਰ ਨੂੰ ਵੀ ਰੱਤਾ ਕੁ ਨੂੰ ਫੇਹ ਕੇ ਵਿੱਚ ਪਾਓ, ਮਿੱਠਾ ਹੀ ਮਿੱਠਾ ਉਹਦਾ ਸਵਾਦ ਆ ਜਾਣਾ। ਇਹ ਕਰੇਗੀ ਜੀ ਦਿਨ 'ਚ ਦੋ ਵਾਰ ਸਿਰਫ ਵਰਤਣੀ ਜੇ, ਤੇ ਵੇਖੋ ਜੀ ਤੁਹਾਡਾ ਇਹ ਸਾਰਾ ਕੁਛ ਤਿੰਨ ਮਹੀਨਿਆਂ ਦੇ ਅੰਦਰ ਅੰਦਰ ਜੀ ਅੰਦਰਲੀਆਂ ਬਲਗਮਾਂ ਇਹ ਸਭ ਕੁਛ ਬਹੁਤ ਸਾਫ਼ ਹੋ ਜਾਂਦਾ ਜੇ। ਮੈਂ ਪਹਿਲਾਂ ਦੱਸ ਦਿਆਂ ਜੀ, ਜੇ ਅਲਰਜਿਕ ਜੇ ਕਿਰਪਾ ਕਰਕੇ ਨਾਲ ਜਿਹੜੇ ਤੁਹਾਡੇ ਸਪਰੇਜ਼, ਨੇਜ਼ਲ ਸਪਰੇਜ਼ ਜਾਂ ਮੋਂਟੇਲੂਕਾਸਟ ਜਾਂ ਸੈਟਰੀਜ਼ਿਨ ਤੁਸੀਂ ਲੈ ਰਹੇ ਹੋ, ਉਹ ਮੈਂ ਨਹੀਂ ਰੋਕੀ, ਉਹ ਜਾਰੀ ਰੱਖ ਲਿਓ, ਪਰ ਇਹਨੂੰ ਨਾਲ ਵਰਤਣ ਦਾ ਨੁਕਸਾਨ ਕੋਈ ਨਹੀਂ।
ਹੂੰ
ਤੇ ਜੇ ਵਕਤੀ ਖੰਘ ਏ, ਮੌਸਮੀ ਜੇ, ਉਹ ਤਾਂ ਬਿਲਕੁਲ ਹੀ ਚਲੀ ਜਾਣੀ ਜੇ। ਜੇ ਲੈਣਾ ਜੇ ਜੀ ਝੁਰੜੀਆਂ ਤੋਂ ਆਰਾਮ, ਚਮੜੀ ਦਾ ਬਾਕਮਾਲ ਅਸਰ ਦੇਖਣਾ ਜੇ, ਮੈਂ ਪਹਿਲਾਂ ਹੀ ਦੱਸਿਆ ਪੰਜ ਗੁਣਾ ਵੱਧ ਵਿਟਾਮਿਨ ਈ ਜੇ ਬਾਕੀਆਂ ਸਾਰਿਆਂ ਨਾਲੋਂ। ਸੋ ਉਹਦੇ ਵਾਸਤੇ ਤੁਸੀਂ ਲੈਣਾ ਜੇ ਜੀ ਇਸੇ ਹੀ ਢੰਗ ਨਾਲ ਜਿਵੇਂ ਮੈਂ ਦੱਸਿਆ, ਜਾਂ ਫਿਰ ਕੱਚਾ ਜਿਵੇਂ ਸਵੇਰੇ ਚੱਬ ਕੇ ਇੱਕ ਲੌਂਗ ਜਾਂ ਲੌਂਗ ਦੇ ਆਇਲ ਦੀਆਂ ਕੁਝ ਕਰੀਮਸ ਅਵੇਲੇਬਲ ਨੇ, ਉਹਨਾਂ ਨੂੰ ਸਿੱਧਾ ਨਾ ਵਰਤਿਓ, ਪਹਿਲਾਂ ਟੈਸਟਿੰਗ ਕਰ ਲਿਓ, ਕਿਉਂਕਿ ਉਹ ਬਹੁਤ ਜ਼ਿਆਦਾ ਕਈ ਵਾਰ ਅਲਰਜੀ ਕਰ ਜਾਂਦੀਆਂ ਨੇ।
ਹੂੰ
ਤੇ ਫਿਰ ਉਹਦੇ ਤੋਂ ਵੀ ਬਚਣ ਲਈ ਜੀ ਬਹੁਤ ਸੌਖਾ ਹੈ, ਮਾੜੀ ਜੀ ਲੈ ਲਓ ਜੀ ਮਲਾਈ ਤਾਜ਼ੀ ਤੇ ਵਿੱਚੋਂ ਥੋੜਾ ਜਿਹਾ ਤੁਸੀਂ ਲੌਂਗ ਪੀਸ ਕੇ ਜਿਹੜਾ ਉਹਦੇ ਚੋਂ ਆਇਲ ਨਿਕਲਦਾ ਜੇ ਉਹ ਵਿੱਚ ਮਿਕਸ ਕਰ ਲਓ ਤੇ ਮਲ ਲਓ ਜੀ ਤੁਸੀਂ ਮੂੰਹ ਤੇ।
ਤੇ ਜਿਹੜਾ ਲੌਂਗ ਦਾ ਤੇਲ ਮਿਲਦਾ ਕੀ ਉਹ ਵੀ ਵਰਤਿਆ ਜਾ ਸਕਦਾ ਥੋੜਾ ਜਿਹਾ?
ਬਿਲਕੁਲ ਜੀ, ਇੱਕ ਬੂੰਦ, ਸਿਰਫ ਇੱਕ ਬੂੰਦ ਤੁਸੀਂ ਆਪਣੀ ਮਲਾਈ ਲਓ ਥੋੜੀ ਜਿਹੀ, ਵਿੱਚ ਪਾ ਲਓ ਜੀ ਸ਼ਹਿਦ ਉਹਨਾਂ ਕੀ, ਤੇ ਫਿਰ ਉਹਦੇ ਵਿੱਚ ਇੱਕ ਬੂੰਦ ਲੌਂਗ ਦੇ ਤੇਲ ਦੀ, ਤੇ ਫਿਰ ਉਹਨੂੰ ਮਲ ਲਓ ਜੀ, ਮਸਾਜ ਪੋਲਾ ਪੋਲਾ ਮੂੰਹ ਤੇ ਕਰਕੇ ਰਾਤ ਨੂੰ ਪੰਜ ਦਸ ਮਿੰਟ ਰੱਖੋ, ਫਿਰ ਧੋ ਲਓ ਮੂੰਹ ਤੇ ਸੌਂ ਜਾਓ। ਦੇਖੋ ਜੀ ਤਰਾ ਤਾਜ਼ਾ। ਸੋ ਇਹ ਸਟ੍ਰੈਸ ਰਿਲੀਵਿੰਗ ਵੀ ਹੋ ਗਿਆ ਜੀ, ਥਕਾਵਟ ਵੀ ਹਟਾਏਗੀ।
ਅੱਛਾ, ਮਤਲਬ ਸ਼ਹਿਦ ਲਾ ਕੇ ਧੋਣਾ ਜ਼ਰੂਰ ਹੈ, ਨਹੀਂ ਤਾਂ ਕਿੱਥੇ ਰਾਤੀ ਕੀੜੀ ਕੀੜੀਆਂ ਚੜ ਜਾਣ ਮੂੰਹ ਤੇ, ਇਹ ਵੀ ਜ਼ਰੂਰੀ ਹੈ।
ਕੀੜੀਆਂ ਜੜ ਹੱਡੀਆਂ ਲਈ ਵੀ ਜੀ ਇਹਦੇ ਚ ਮੈਂਗਨੀਜ਼ ਜੇ, ਸੋ ਉਹ ਬਾਕੀ ਦੇ ਜਿਵੇਂ ਕੈਲਸ਼ੀਅਮ ਫਾਸਫੋਰਸ ਜੋ ਚਾਹੀਦਾ ਜੇ ਹੱਡੀਆਂ ਵਿੱਚ, ਸੋ ਉਹਨਾਂ ਲਈ ਵੀ ਤੁਹਾਨੂੰ ਫਾਇਦਾ ਦੇ ਦੇਗਾ। ਵਾਰ-ਵਾਰ ਜੇ ਪਿਸ਼ਾਬ 'ਚ ਇਨਫੈਕਸ਼ਨ ਹੁੰਦੀ ਹੋਏ, ਜਿਵੇਂ ਦੱਸਿਆ ਕਾਫੀ ਅਸਰਦਾਰ ਜੇ ਬੈਕਟੀਰੀਆ ਤੇ ਉਹਨੂੰ ਮਾਰਨ, ਸੋ ਲੌਂਗ ਤੁਸੀਂ ਰੈਗੂਲਰ ਵਰਤਣਾ ਸ਼ੁਰੂ ਕਰ ਦਿਓ।
ਹੂੰ
ਇਹ ਸਾਰੀਆਂ ਚੀਜ਼ਾਂ ਦੇ ਵਿੱਚ
ਹਰਸ਼ਿੰਦਰ ਜੀ, ਜਿੱਥੇ ਤੁਸੀਂ ਗੱਲ ਰੀਕਰੈਂਟ ਯੂਟੀਆਈ ਦੀ ਕੀਤੀ ਨਾ, ਬੜਾ ਵਧੀਆ ਹੈ, ਕਿਉਂਕਿ ਜਿਹੜੀਆਂ ਥੋੜੀ ਮੀਨੋਪੌਜ਼ ਤੋਂ ਬਾਅਦ ਲੇਡੀਜ਼ ਆਉਂਦੀਆਂ ਨੇ ਉਹਨਾਂ ਦੇ ਵਿੱਚ, ਤੇ ਖਾਸ ਕਰ ਜੇ ਸ਼ੂਗਰ ਵੀ ਨਾਲ ਹੋਏ, ਉਹਨਾਂ ਨੂੰ ਵਾਰ-ਵਾਰ ਪਿਸ਼ਾਬ ਦੀ ਤਕਲੀਫ ਕਾਫੀ ਕਾਮਨ ਹੁੰਦੀ ਹੈ। ਉਹ ਲੰਬੇ ਟਾਈਮ ਤੱਕ ਐਂਟੀਬਾਇਓਟਿਕ ਖਾਣ ਨਾਲੋਂ ਇਹ ਜਿਹੜਾ ਨੁਸਖਾ ਹੈ ਇਹ ਜ਼ਿਆਦਾ ਵਧੀਆ। ਪਾਣੀ ਤਾਂ ਜਿੱਥੇ ਵੱਧ ਪੀਣਾ ਹੀ ਪੀਣਾ ਤਾਂ ਕਿ ਕਿਡਨੀਜ਼ ਫਲੱਸ਼ ਆਊਟ ਹੁੰਦੇ ਰਹਿਣ, ਤੇ ਨਾਲ ਦੀ ਨਾਲ ਇਹ ਬਹੁਤ ਵਧੀਆ ਤਰੀਕਾ ਤੁਸੀਂ ਦੱਸਿਆ।
ਅੱਜ ਅਸੀਂ ਚੱਲੇ ਹਾਂ ਜੀ ਬਰਨਾਲੇ, ਸਾਨੂੰ ਉੱਥੋਂ ਸੱਦਾ ਆਇਆ ਹੋਇਆ ਜੇ ਉਹਨਾਂ ਦੇ ਘਰ। ਅਸੀਂ ਉਹਨਾਂ ਨੇ ਕਿਹਾ ਜੀ ਸਾਡੇ ਘਰ ਆ ਕੇ ਦੇਖੋ ਤਾਜ਼ੀ ਕੱਚੀ ਹਲਦੀ, ਅਸੀਂ ਤੁਹਾਨੂੰ ਉਹਦੀਆਂ ਬਣੀਆਂ ਨਵੀਆਂ ਕਿਸਮਾਂ ਦਿਖਾ ਰਹੇ ਹਾਂ। ਤੇ ਹੁਣ ਅਸੀਂ ਖੁੱਲਾ ਸੱਦਾ ਛੱਡਿਆ ਜੇ ਕਿ ਇਹ ਚਾਹ ਜਿਹੜੀ ਅਸੀਂ ਤੁਹਾਨੂੰ ਦੱਸੀ ਜੇ, ਜਦੋਂ ਤੁਸੀਂ ਠੀਕ ਹੋ ਗਏ ਵਰਤਨ ਬਾਅਦ ਫਿਰ ਸੱਦਾ ਭੇਜਿਓ, ਅਸੀਂ ਤੁਹਾਡੇ ਘਰ ਜ਼ਰੂਰ ਹਾਜ਼ਰ ਹੋਵਾਂਗੇ। ਤੇ ਸਾਡੀ ਹਮੇਸ਼ਾ ਵਾਂਗ ਇੱਕੋ ਹੀ ਦੁਆ ਹੁੰਦੀ ਜੇ ਤੁਹਾਡੇ ਘਰਾਂ 'ਚ ਖੁਸ਼ੀਆਂ ਖੇੜੇ ਰਹਿਣ, ਤੁਸੀਂ ਮੁਸਕਰਾਉਂਦੇ ਰਹੋ ਤੇ ਜਦੋਂ ਸਵੇਰੇ ਉੱਠ ਕੇ ਸ਼ੀਸ਼ੇ ਵਿੱਚ ਆਪਣੀ ਸ਼ਕਲ ਵੇਖੋ ਤੁਹਾਨੂੰ ਲੱਗੇ ਦੁਨੀਆ ਦਾ ਸਭ ਤੋਂ ਖੂਬਸੂਰਤ ਬੰਦਾ ਉੱਥੇ ਹੀ ਜੇ। ਸੋ ਪਰਮਾਤਮਾ ਕਰੇ ਤੁਸੀਂ ਸਾਰੇ ਜਣੇ ਖੁਸ਼ ਰਹੋ, ਤੰਦਰੁਸਤ ਰਹੋ, ਆਬਾਦ ਰਹੋ। ਤੇ ਅਸੀਂ ਅੱਜ ਫਿਰ ਤੁਹਾਡੇ ਤੋਂ ਅਲਵਿਦਾ ਲੈ ਕੇ ਕੱਲ ਵਾਅਦਾ ਕਰਦੇ ਹਾਂ ਫਿਰ ਜੁੜਾਂਗੇ ਇੱਕ ਨਵੇਂ ਮੁੱਦੇ ਦੇ ਨਾਲ। ਉਦੋਂ ਤੱਕ ਚੇਤੇ ਰੱਖਿਓ, ਲੌਂਗ ਕਮਾਲ ਕਰੇਗਾ ਤੇ ਉਹ ਲਿਸ਼ਕਾਰਾ ਤੁਹਾਡੇ ਚਿਹਰੇ ਤੇ ਵੀ ਦਿਸੇਗਾ। ਬਹੁਤ ਧੰਨਵਾਦ।